ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਮੈਂ ਦੋ ਤਿੰਨ ਵਾਰੀ ਨਾ ਹੁਣ ਸਵਾਲ ਕੀਤੇ ਨੇ ਤੁਹਾਨੂੰ ਕਿ ਰੇਟ ਜ਼ਮੀਨਾਂ ਦੇ ਘਟ ਗਏ ਜਾਂ ਵੱਧ ਗਏ, ਤੁਸੀਂ ਆਪਣੇ ਵਿਚਾਰ ਦਿਓ। ਤੇ ਉਹਦੇ ਤੇ ਜਿਹੜੇ ਤੁਹਾਡੇ ਵਿਚਾਰ ਆਉਂਦੇ ਨੇ ਤੇ ਮੈਂ ਉਹਨਾਂ ਬਾਰੇ ਤੁਹਾਡੇ ਨਾਲ ਗੱਲ ਕਰਨੀ ਚਾਹੂੰਗਾ ਤੇ ਕੀ ਉਹਦੇ 'ਚ ਕੋਈ ਰਿਜ਼ਲਟ ਕੱਢਿਆ ਜਾ ਸਕਦਾ ਹੈ। ਤੇ ਆਜੋ ਫਿਰ ਕਰੀਏ ਵੀਡੀਓ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੋਸਤੋ ਸਵਾਲ ਕਰਿਆ ਸੀਗਾ, ਪਹਿਲਾਂ ਤਾਂ ਪਰਸੋਂ ਕੀਤਾ ਸੀਗਾ ਕਿ ਤੁਸੀਂ ਦੱਸੋ ਕਿ ਜ਼ਮੀਨਾਂ ਦੇ ਰੇਟ ਘਟ ਗਏ ਜਾਂ ਵੱਧ ਗਏ। ਉਹਦੇ ਤੇ ਦੋਸਤੋ ਮੈਂ ਤੁਹਾਨੂੰ ਥੋੜੀ ਮੈਂ ਕਿਹਾ ਸੀਗਾ ਕਿ ਜ਼ਮੀਨ ਦਾ ਰੇਟ ਘਟਣਗੇ ਜਾਂ ਵਧਣਗੇ, ਤੁਸੀਂ ਆਪ ਦੱਸੋ। ਤਾਂ ਉਹਦੇ ਤੇ 216 ਕਮੈਂਟ ਆਏ ਨੇ, 1,96,500 ਬੰਦਿਆਂ ਨੇ ਇਹ ਜਿਹੜਾ ਦੇਖਿਆਗਾ ਜਿਹੜਾ ਪੋਸਟਰ ਹੈ, ਔਰ ਤਕਰੀਬਨ ਸਮਝ ਲਓ 216 ਬੰਦਿਆਂ ਨੇ ਇਹ ਤੇ ਜਵਾਬ ਦਿੱਤੇ, ਜਿਹਦੇ 'ਚ ਮਤਲਬ ਕੋਈ ਕਹਿੰਦਾ ਜੇ ਨਹੀਂ ਘਟਦੇ, ਪੰਜਾਬ ਤੋਂ ਬੱਲੀ ਲਿਖਦਾ ਰੇਟ ਹੁਣ ਘਟਣਗੇ, ਇਸ ਤੋਂ ਜ਼ਿਆਦਾ ਕੀ ਵਧਣਗੇ। ਕੋਈ ਕਹਿੰਦਾ ਰੁਕੇ ਹੋਏ ਨੇ, ਕੋਈ ਜਨਵਰੀ ਫਰਵਰੀ 'ਚ ਕਹਿੰਦਾ 25-30 ਲੱਖ ਦਾ। ਇਹ ਤਾਂ ਬਾਈ ਉਹੀ ਅਰਵਿੰਦਰ ਧਾਲੀਵਾਲ, ਤੇ ਇਹ ਤਾਂ ਬਹੁਤ ਵੱਡੇ ਵੱਡੇ ਉਹ ਕਰਦਾ, ਸਾਨੂੰ ਦਿੰਦਾ ਨਸੀਹਤਾਂ। ਕੋਈ ਕਹਿੰਦਾ ਤੇਜ਼ ਹੋਣਗੇ ਜੀ ਮੋਹਾਲੀ ਦੇ 8। ਆਹ ਦੇਖੋ, ਇਹ ਹੁੰਦੀ ਆ ਦਲੀਲ ਬਾਈ ਜੀ। ਗੈਬੀ ਢੀਂਡਸਾ ਲਿਖਦਾ ਗਾ, ਕਹਿੰਦਾ ਤੇਜ਼ ਹੋਣਗੇ ਜੀ ਕਿਉਂਕਿ ਮੋਹਾਲੀ ਵਿੱਚ 8 ਪਿੰਡਾਂ ਦੀ ਜ਼ਮੀਨ ਅਕਵਾਇਰ ਹੋਣ ਵਾਲੀ ਹੈ, ਨੋਟੀਫਿਕੇਸ਼ਨ ਵੀ ਹੋ ਚੁੱਕਿਆ ਹੈ। ਫਿਰ ਉਹ ਲੋਕ ਜ਼ਮੀਨ ਚੁੰਨੀ, ਮੋਰਿੰਡਾ, ਫਤਿਹਗੜ੍ਹ ਸਾਹਿਬ ਇੱਥੇ ਜਾ ਕੇ ਸਾਰਿਆਂ ਤੋਂ ਵੱਧ ਲੈਣਗੇ। ਯਾਨੀ ਕਹਿਣ ਦਾ ਭਾਵ ਇੱਕ ਦਲੀਲ ਦਿੱਤੀ ਹੈ, ਜਿਹੜੀ ਦਲੀਲ ਨੂੰ ਆਪਾਂ ਨੂੰ ਵਾਚਣਾ ਪੈਣਾਗਾ। ਹੁਣ ਜਿਹੜਾ ਬਿਨਾਂ ਮਤਲਬ ਉਸ ਤੋਂ ਆਪਾਂ ਕੁਝ ਕਹਿ ਦੇਣਾ ਵੀ ਨਹੀਂ ਜੀ ਘਟ ਗਏ ਜੀ, ਹੁਣ ਤਾਂ 20 ਲੱਖ ਰਹਿ ਗਿਆ ਜੀ, 10 ਲੱਖ ਰਹਿ ਗਿਆ ਜੀ, ਦੇਖੋ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਉਹ ਤਾਂ ਆਪਾਂ ਇੱਕ ਸਿਰਫ ਆਪਣੀ ਪਰਸੈਪਸ਼ਨ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਇਸ ਤਰ੍ਹਾਂ ਪਰਸੈਪਸ਼ਨ ਨਹੀਂ ਬਣਦੀ ਦੋਸਤੋ। ਸੋ ਮੇਰਾ ਕਹਿਣ ਦਾ ਭਾਵ ਤੁਸੀਂ ਆਪਣੇ ਵਿਚਾਰ ਉਹ ਦਿਆ ਕਰੋ ਜਿਹੜੇ ਮਤਲਬ ਦਲੀਲ ਨਾਲ ਹੋਣ। ਇੱਕ ਮੈਂ ਪੁੱਛਿਆ ਜੀ ਤੁਹਾਨੂੰ ਕਿ ਦੱਸੋ ਕਿਹੜੀ ਜ਼ਮੀਨ ਪਾਪੂਲਰ ਵਾਲੀ ਜਿਹੜੀ 20 ਲੱਖ ਨੂੰ ਆਉਂਦੀ ਆ, ਅੰਦਾਜ਼ਾ ਉਹਦੀ ਆਮਦਨ 1,25,000 ਹੈ, ਤੇ ਝੋਨੇ ਵਾਲੀ ਜਿਹਦਾ ਰੇਟ 65 ਲੱਖ ਆ ਤੇ ਆਮਦਨ 85,000 ਆ। ਇਹਦੇ ਤੇ ਵੀ ਦੋਸਤੋ ਤੁਹਾਡੇ ਬਹੁਤ ਵਿਚਾਰ ਆਏ ਨੇ ਔਰ ਲੱਖ ਬੰਦੇ ਨੇ ਦੇਖੀ ਆ ਇਹ ਪੋਸਟ ਹੈ ਜਿਹੜੀ ਮੇਰੀ, ਤੇ ਇਹਦੇ ਤੇ ਵੀ ਮਤਲਬ ਜਿਹੜਾ ਸਾਰਿਆਂ ਦੇ ਵੱਖੋ ਵੱਖਰੇ ਵਿਚਾਰ ਆਏ ਨੇ। ਤੇ ਇੱਕ ਜਿਹੜਾ ਮੈਂ ਹੁਣ ਕੱਲ ਸ਼ਾਮ ਨੂੰ ਪਾਇਆ ਸੀ 11 ਘੰਟੇ ਪਹਿਲਾਂ, ਆਪੋ ਆਪਣੇ ਇਲਾਕੇ ਵਿੱਚ ਰੇਟ ਦੱਸੋ, ਜਿਹੜੀ ਕਿ 50,000 ਬੰਦਿਆਂ ਨੇ ਪੋਸਟ ਦੇਖੀ ਹੈ। ਤੇ ਇਹਦੇ 'ਚ ਦੋਸਤੋ ਜਿਹੜੇ ਤੁਹਾਡੇ 99 ਬੰਦਿਆਂ ਦੇ, 90 ਬੰਦਿਆਂ ਦੇ ਤਕਰੀਬਨ ਵਿਚਾਰ ਆਏ ਨੇ।
ਜਿਹਦੇ 'ਚ ਇੱਕ ਕੇਸਰ ਸਿੰਘ ਸੇਖੋਂ ਲਿਖਦੇ ਨੇ, ਜ਼ਮੀਨ ਕੋਈ ਸਬਜ਼ੀ ਨਹੀਂ ਜਿਸ ਦਾ ਰੇਟ ਹਰ ਰੋਜ਼ ਘਟਦਾ ਵਧਦਾ। ਜ਼ਮੀਨ ਦੇ ਸੌਦੇ ਨਹੀਂ ਹੋ ਰਹੇ ਕਿਉਂਕਿ ਜ਼ਮੀਨ ਦੇ ਰੇਟ ਬਹੁਤ ਜ਼ਿਆਦਾ ਹੋ ਗਏ ਸੀ, ਹੁਣ ਘਟਣ ਜਾ ਰਹੇ ਹਨ, ਬਾਕੀ ਅਗਲਾ ਸਾਲ ਦੇਖਾਂਗੇ। ਕੋਈ ਕਹਿੰਦਾ ਡਾਊਨ ਹੋ ਰਹੇ ਨੇ। ਜਗਰਾਉਂ 'ਚ ਕਹਿੰਦਾ 50 ਲੱਖ ਦਾ ਹੈ। ਮੈਂ ਆਪੋ ਆਪਣੀ ਰੇਟ ਪੁੱਛਿਆ ਸੀ ਦੋਸਤੋ। ਹੁਣ ਗੁਰਦਾਸ 'ਚ ਨਾਰਮਲ ਕਹਿੰਦਾ 50 ਤੋਂ 70 ਲੱਖ ਨੂੰ, ਰੋਡ ਤੇ 2 ਕਰੋੜ ਨੂੰ। ਇਹ ਮਨੀ ਸੰਧੂ ਲਿਖਦੇ ਨੇ ਬਾਈ ਜੀ। ਇੱਕ ਦਿਲ ਦਾ ਰਿਚ ਕੋਈ ਵਿਅਕਤੀ ਹੈ, ਉਹ ਕਹਿੰਦਾ 70 ਲੱਖ ਹੋ ਰਹੇ ਨੇ ਜ਼ਮੀਨ ਦੇ ਰੇਟ, ਕਦੇ ਹੁਣ ਘਟ ਨਹੀਂ ਸਕਦੇ। ਬਾਈ ਕਹਿੰਦਾ ਮੋਟਰ ਵਾਲੀ 45-50 ਲੱਖ, ਜੇਕਰ ਕੋਈ ਰੋਡ ਵੀ ਹੋਵੇ ਤਾਂ 55, 60 ਤੇ 70। ਬਠਿੰਡੇ ਦੇ ਪਿੰਡਾਂ 'ਚ 45 ਤੋਂ ਘੱਟ ਕੋਈ ਦਿੰਦਾ ਨਹੀਂ, ਭਾਵੇਂ ਮੋਟਰ ਨਾ ਹੋਵੇ। ਮਤਲਬ ਉਹਦਾ ਕਹਿਣ ਦਾ ਭਾਵ ਹੈ ਵੀ 45 ਤੋਂ ਘੱਟ ਤਾਂ ਮੋਟਰ ਤੋਂ ਬਿਨਾਂ ਵੀ ਨਹੀਂ ਮਿਲਦੀ ਤੇ 55, 60 ਦੇ ਰੇਟ ਵੀ ਨੇ ਕਹਿੰਦਾ ਬਾਈ। ਸੁਨਾਮ ਦੇ ਰੇਟ ਵੀ ਦੱਸੇ ਨੇ ਬਾਈ ਜੀ। ਮੋਗਾ 'ਚ ਕਹਿੰਦਾ 35 ਲੱਖ ਨੂੰ ਵੀ। ਦੇਖੋ ਨਾ, ਇਹ ਜਿਹੜੀ ਚੀਜ਼ ਹੈ ਦੋਸਤੋ, ਇਹ ਸਿਮਰਨ ਵੀਰ ਹੈ ਕੋਈ, ਇਹ ਕਹਿੰਦਾ ਮੋਗੇ 'ਚ 35 ਲੱਖ ਨੂੰ। ਹੁਣ ਦੱਸੋ, 35 ਲੱਖ ਨੂੰ ਮੋਗੇ ਦੇ ਵਿੱਚ ਕੋਈ ਦਵਾ ਦੂਗਾ? ਮਤਲਬ ਉਹ ਚੀਜ਼ ਲਿਖੋ, ਮੇਰਾ ਕਹਿਣ ਦਾ ਭਾਵ ਇਹ ਆ। ਆਹ ਹੁਣ ਇੱਕ ਬਾਈ ਨੇ ਲਿਖਿਆ 28 ਤੋਂ 30 ਨੂੰ ਸੰਗਰੂਰ। ਹੁਣ ਸੰਗਰੂਰ ਬਾਈ ਜੀ 28 ਤੋਂ 30 ਲੱਖ ਨੂੰ ਜ਼ਮੀਨ ਕੌਣ ਦਵਾਊ? ਮੈਂ ਤੁਹਾਨੂੰ ਬੇਨਤੀ ਇਹ ਕਰਦਾ, ਉਹ ਲਿਖੋ ਜਿਹੜੀ ਅਗਰ ਤੁਸੀਂ ਜਿਹੜਾ ਰੇਟ ਲਿਖ ਰਹੇ ਹੋ, ਕੀ ਉਹ ਦਵਾ ਦੋਗੇ ਉਸ ਰੇਟ ਨੂੰ? ਤਾਂ ਗੱਲ ਕਰਨ ਦਾ ਫਾਇਦਾ, ਨਹੀਂ ਗੱਲ ਕਰਨ ਦਾ ਕੋਈ ਲਾਭ ਨਹੀਂ ਹੈਗਾ। ਤੁਸੀਂ ਕੋਈ ਸੌਦਾ ਹੋਇਆ ਦੱਸੋ ਵੀ ਹਾਂ ਜੀ, ਆਹ 25-30 ਲੱਖ ਨੂੰ ਸੰਗਰੂਰ ਸੌਦਾ ਹੋਇਆਗਾ, ਫਿਰ ਆਪਾਂ ਮੰਨ ਲਾਂਗੇ ਉਹ ਗੱਲ ਨੂੰ। ਤੁਸੀਂ ਰੇਟ ਕੋਈ ਅੰਦਾਜ਼ਾ ਰੇਟ ਨਹੀਂ ਮੈਂ ਤੁਹਾਡੇ ਤੋਂ ਪੁੱਛਿਆ ਬਾਈ ਜੀ, ਰੇਟ ਮੈਂ ਤੁਹਾਡੇ ਤੋਂ ਪੁੱਛੇ ਸੀਗੇ ਪੂਰੇ ਜੈਨੂਅਨ ਰੇਟ। ਰੇਟ ਮੈਂ ਤੁਹਾਨੂੰ ਅੱਗੇ ਬੋਲਦਾ ਵੀ ਕਹਿਣਾ ਹੁੰਦਾ, ਰੇਟ ਉਹ ਅਸਲੀ ਹੁੰਦੇ ਨੇ ਜਿਹੜਾ ਰੇਟ ਮਤਲਬ ਸੌਦਾ ਲੇਟੈਸਟ ਸੌਦਾ ਹੋਇਆ ਹੁੰਦਾ, ਨਾ ਕਿ ਮਤਲਬ ਉਹਦੇ ਹੀ ਅੰਦਾਜ਼ੇ ਨਾਲ। ਹੁਣ ਕਿਉਂਕਿ ਮੈਂ ਮਤਲਬ ਅੱਗੇ ਵੀ ਤੁਹਾਨੂੰ ਕਹਿਣਾ ਹੁੰਦਾ, ਮੇਰੇ ਕਹਿਣ ਨਾਲ ਰੇਟ ਥੋੜ੍ਹਾ ਘਟਣ ਵਧਣਗੇ। ਮੈਂ ਤਾਂ ਤੁਹਾਡੇ ਤੋਂ ਅੰਦਾਜ਼ਾ ਇਸ ਕਰਕੇ ਸਹੀ ਪੁੱਛਿਆ ਸੀਗਾ ਕਿ ਅਗਰ ਤੁਸੀਂ ਸਹੀ ਮੈਨੂੰ ਇਹ ਦਿੰਦੇ ਅੰਦਾਜ਼ੇ ਕਿ ਮਤਲਬ ਸਾਡਾ ਜਿਹੜਾ ਆਹ ਰੇਟ ਨੂੰ ਸੌਦਾ ਹੋਇਆ ਜੀ। ਹੁਣ ਮੈਨੂੰ ਬਾਈ ਚਾਂਸ ਕਿਸੇ ਨੇ ਇਹ ਦੱਸਿਆ ਹੁੰਦਾ ਕਿ ਸੰਗਰੂਰ ਬਾਈ ਜੀ ਇੰਨੇ ਲੱਖ ਨੂੰ ਸੌਦਾ ਫਲਾਨੇ ਪਿੰਡ 'ਚ ਫਲਾਨੇ ਤਰੀਕ ਨੂੰ ਹੋਇਆਗਾ, ਫਿਰ ਆਪਾਂ ਮੰਨ ਲੈਂਦੇ ਇਹ ਗੱਲ ਨੂੰ। ਮੋਗੇ 'ਚ ਵੀ ਤੁਸੀਂ ਕਹਿੰਦੇ 30 ਲੱਖ ਨੂੰ, 25 ਲੱਖ ਨੂੰ, ਜੇ ਉੱਥੇ ਕੋਈ ਸੌਦਾ ਹੋਇਆ ਹੋਇਆਗਾ ਇਸ ਰੇਟ ਨੂੰ, ਤਾਂ ਮੈਨੂੰ ਜ਼ਰੂਰ ਦੱਸੋ। ਮੈਂ ਤੁਹਾਡੀ ਗੱਲ ਨੂੰ ਪੂਰੀ ਪ੍ਰੋਪਰ ਤਰੀਕੇ ਦੇ ਨਾਲ ਇੱਥੇ ਰੱਖਾਂਗਾ ਆਪਦੇ ਚੈਨਲ ਦੇ ਉੱਪਰ। ਪਰ ਮਤਲਬ ਇਦਾਂ ਨਹੀਂ ਵੀ ਆਪਾਂ ਊਈਂ ਮਤਲਬ ਇਹ ਕੋਸ਼ਿਸ਼ ਕਰੀਏ ਵੀ ਚਲੋ ਆਪਾਂ ਘੱਟ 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 ਕਹਿ ਕੇ ਮਤਲਬ ਇਸ ਤਰ੍ਹਾਂ ਆਪਾਂ ਕਿਸੇ ਦੇ ਮਤਲਬ ਨੁਕਸਾਨ ਕਰਨ ਵਾਲੀ ਗੱਲ ਨਾ ਕਰੀਏ। ਦੋਸਤੋ, ਮੈਂ ਤਾਂ ਜ਼ਿੰਮੇਵਾਰੀ ਦੇ ਨਾਲ ਚੈਨਲ ਚਲਾ ਰਹੇ ਹਾਂ ਤੇ ਜ਼ਿੰਮੇਵਾਰੀ ਦੇ ਨਾਲ ਹੀ ਕੰਮ ਕਰਨਾ ਚਾਹੁੰਦੇ ਹਾਂ, ਤੇ ਤੁਹਾਤੋਂ ਵੀ ਮੈਂ ਜ਼ਿੰਮੇਵਾਰੀ ਦੀ ਤਵੱਕੋ ਰੱਖਦਾਗਾ ਕਿ ਤੁਸੀਂ ਵੀ ਜਿਹੜੀ ਗੱਲ ਕਰੋ ਜ਼ਿੰਮੇਵਾਰੀ ਨਾਲ ਕਰੋ। ਆਪਾਂ ਦੇਖੋ ਲੋਕਾਂ ਦੀ ਜਾਇਦਾਦ ਦੀ ਗੱਲ ਕਰ ਰਹੇ ਹਾਂ, ਕੋਈ ਮਜ਼ਾਕ ਨਹੀਂ ਕਰ ਰਹੇ ਆਪਾਂ ਵੀਰੋ। ਇਹ ਹਰ ਇੱਕ ਵਿਅਕਤੀ ਦੇ ਇੱਕ ਜਾਨ ਹੈ, ਜਿੰਦ ਜਾਨ ਹੈ ਜ਼ਮੀਨ ਹੈ ਜਿਹੜੀ। ਮਾਂ ਦਾ ਰੁਤਬਾ ਤਾਂ ਹੈਗਾ ਹੀ ਆ, ਲੇਕਿਨ ਉਹ ਧਰਤੀ ਮਾਂ ਤਾਂ ਹੈ ਹੀ, ਪਰ ਆਪਣੀ ਜਾਇਦਾਦ ਜ਼ਮੀਨ ਜਿੰਨੀ ਸਾਡੇ ਪੁਰਖਿਆਂ ਨੇ ਬਣਾ ਕੇ ਸਾਨੂੰ ਦਿੱਤੀ ਹੁੰਦੀ ਹੈ, ਚਾਹੇ 1 ਕਿੱਲਾ ਹੋਵੇ ਚਾਹੇ 1000 ਕਿੱਲਾ ਹੋਵੇ, ਮਤਲਬ ਉਹਨਾਂ ਨੇ ਖੂਨ ਪਸੀਨੇ ਨਾਲ ਬਣਾਈ ਹੋਈ ਜ਼ਮੀਨ ਜਾਇਦਾਦ ਆ। ਇਹਦਾ ਸਿਰਫ ਅਸੀਂ ਇੱਕ ਆਪਦੇ ਕਿਸੇ ਕਾਰਨ ਕਰਕੇ ਜਾਂ ਉਹੀ ਇੱਕ ਦੂਜੇ ਦੀ ਜਿੱਦ ਕਰਕੇ ਵੀ ਫਲਾਨਾ ਵੱਧ ਕਹਿੰਦਾ ਆਪਾਂ ਘੱਟ ਕਹਿ ਦੋ, ਜਾਂ ਫਲਾਨਾ ਘੱਟ ਕਹਿੰਦਾ ਆਪਾਂ ਕੋਈ ਕਰੋੜ ਰੁਪਈਆ ਕਹਿ ਦੋ। ਦੇਖੋ ਇਦਾਂ ਨਾ ਵੀਰ ਬਣ ਕੇ ਕਰਿਆ ਕਰੋ। ਮੇਰੀ ਬੇਨਤੀ ਤੁਹਾਨੂੰ ਸਿਰਫ ਇਹੀ ਆ। ਮੈਂ 2-4 ਦਿਨਾਂ ਬਾਅਦ ਸੱਦ ਕੇ ਫੇਰ ਤੁਹਾਤੋਂ ਇਹ ਆਸ ਕਰੂੰਗਾ ਕਿ ਮੈਂ ਤੁਹਾਡੇ ਕੋਲੋਂ ਸਵਾਲ, ਜਾਂ ਤੁਸੀਂ ਚਲੋ ਉਹਨੂੰ ਵੀ ਛੱਡ ਦਿਓ, ਹੁਣੀ ਮੇਰੇ ਮਤਲਬ ਸਵਾਲ ਪੁੱਛੇ ਹੋਏ ਨੇ, ਤੁਸੀਂ ਉਹਦੇ ਤੇ ਸਹੀ ਜਿਹੜੇ ਰੇਟ ਨੂੰ ਕੋਈ ਸੌਦਾ ਹੋਇਆ ਹੋਇਆ ਤੁਹਾਨੂੰ ਪਤਾ ਹੈ, ਮਤਲਬ ਤੁਹਾਨੂੰ ਕੋਈ ਜੱਜਮੈਂਟ ਹੈਗੀ ਆ, ਚਲੋ ਮਤਲਬ ਕੋਈ ਜਮਾਂ ਪਿੰਡ ਦਾ ਨਾਮ ਨਾ ਦੱਸੋ ਵੀ ਹਾਂ ਜੀ ਆਹ ਇਲਾਕੇ 'ਚ ਇਸ ਰੇਟ ਨੂੰ ਬਾਈ ਜੀ ਸੌਦਾ ਹੋਇਆ ਹਫ਼ਤਾ 10 ਦਿਨ ਪਹਿਲਾਂ, ਤੇ ਉਹ ਦੱਸੋ ਤਾਂ ਆਪਾਂ ਤੁਹਾਡੀ ਗੱਲ ਨੂੰ ਬਕਾਇਦਾ ਵੀਡੀਓ ਬਣਾ ਕੇ ਪੇਸ਼ ਕਰਾਂਗੇ। ਇਹੋ ਜਿਹੀ ਗੱਲ ਨਹੀਂ, ਮਤਲਬ ਮੈਂ ਕਦੇ ਕਿਸੇ ਦੀ ਗੱਲ ਨੂੰ ਲੁਕੋਂਦਾ ਨਹੀਂ ਹੁੰਦਾ। ਤੇ ਸੋ ਇਹ ਵੀਡੀਓ ਦੋਸਤੋ ਮੈਂ ਤਾਂ ਕਰਕੇ ਹੀ ਅੱਜ ਬਣਾਈ ਸੀ ਵੀ ਜਿਹੜੇ ਸਵਾਲ ਕੀਤੇ ਨੇ ਇਹ ਤੁਹਾਨੂੰ ਇਹ ਨਾ ਲੱਗੇ ਵੀ ਉਹੀ ਮਤਲਬ ਮੈਂ ਸੁਰਲੀ ਛੱਡਤੀ। ਮੈਂ ਉਹਦੇ ਤੇ ਵਿਚਾਰ ਕਰਨ ਦੀ ਖਾਤਰ ਤੁਹਾਡੇ ਕੋਲੇ ਮੈਂ ਬੈਠਿਆਗਾ। ਹੁਣ ਜਦੋਂ ਇੱਕ ਵਾਰੀ ਮੈਂ ਫੇਰ ਤੁਹਾਡੇ ਨਾਲ ਡਿਸਕਸ ਕਰੂੰਗਾ ਇਹਦੇ ਤੇ 2-4 ਦਿਨਾਂ ਨੂੰ, ਔਰ ਤੁਹਾਡੇ ਨਾਮ ਲੈ ਕੇ ਮੈਂ ਉਹਨਾਂ ਵਿਅਕਤੀਆਂ ਦੇ ਨਾਮ ਲੈ ਕੇ ਗੱਲ ਕਰੂੰਗਾ ਜਿਹੜੇ ਦਲੀਲ ਨਾਲ ਗੱਲ ਦਾ ਜਵਾਬ ਦੇਣਗੇ। ਇਹਨਾਂ ਤੇ ਦੇ ਦਿਓ, ਚਾਹੇ ਕਹੋ ਤਾਂ ਮੈਂ ਦੁਬਾਰਾ ਮੈਨੂੰ ਮੈਸੇਜ ਕਰਕੇ ਕਹਿ ਦਿਓ ਵੀ ਦੁਬਾਰਾ ਪਾ ਦਿਓ ਜੀ, ਤਾਂ ਮੈਂ ਦੁਬਾਰਾ ਪੋਸਟ ਪਾ ਦੂੰਗਾ, ਪਰ ਉਹ ਤੇ ਪੂਰੀ ਡਿਟੇਲ ਵਾਈਜ਼, ਤਾਂ ਕਿ ਆਪਾਂ ਨਾ ਇੱਕ ਲੋਕਾਂ ਦੇ ਸਾਹਮਣੇ ਸ਼ੀਸ਼ਾ ਰੱਖ ਸਕੀਏ, ਮਤਲਬ ਲੋਕਾਂ ਨੂੰ ਵੀ ਪਤਾ ਲੱਗ ਜੇ ਵੀ ਹਾਂ ਯਾਰ ਮਤਲਬ ਇਹ ਰੇਟ ਨੂੰ ਸੌਦੇ ਹੋ ਰਹੇ ਨੇ, ਮਤਲਬ ਆਪਾਂ ਉਹੀ ਵੱਧ ਵੱਧ ਕਹੀ ਜਾਂਦੇ ਆ ਲੇਕਿਨ ਸੌਦੇ ਤਾਂ ਇੰਨੇ ਘੱਟ ਨੂੰ ਹੋ ਰਹੇ ਨੇ, ਜਾਂ ਫਿਰ ਵੱਧ ਵਾਲੀ ਗੱਲ ਹੈ। ਜੇ ਵੱਧ ਨੂੰ ਜਿਵੇਂ ਹੁਣ ਕਈ ਬੰਦੇ ਮੈਨੂੰ ਕਹਿੰਦੇ ਨੇ ਜੀ, ਕੱਲ ਮੈਨੂੰ ਬਾਈ ਨੇ ਇੱਕ ਨੇ ਦੱਸਿਆ ਇੱਧਰ ਆਪਣੇ ਜਦੋਂ ਆਪਾਂ ਸਰਹੰਦ ਤੋਂ ਇੱਧਰ ਨੂੰ ਆਉਂਦੇ ਆ ਆਪਣਾ ਭਾਦਸੋਂ ਵੱਲ ਨੂੰ, ਉਹ ਕਹਿੰਦਾ ਜੀ ਸਾਡੇ 1 ਕਰੋੜ 13-15 ਲੱਖ ਨੂੰ ਪਤਾ ਨਹੀਂ ਕਿੰਨੇ ਨੂੰ ਸੌਦਾ ਹੋ ਗਿਆ। ਮੈਂ ਕਿਹਾ ਵੀਰੇ ਮੈਨੂੰ ਪੂਰਾ ਪ੍ਰੋਪਰ ਦੱਸ, ਤੇ ਕਹਿੰਦਾ ਜੀ ਮੇਰੀ 4 ਕਿੱਲੇ ਜ਼ਮੀਨ ਹੈ ਤੇ ਅਸੀਂ ਵੀ ਇੰਨਾ ਹੀ ਮੰਗਦੇ ਹਾਂ, ਸਾਡੇ ਉੱਥੇ ਇੰਨਾ ਰੇਟ ਨੂੰ ਸੌਦਾ ਹੋਇਆਗਾ। ਤੇ ਮੈਂ ਕੱਲ ਮੇਰੀ ਗੱਲ ਹੋਈ ਸੀ, ਅੱਜ ਮੈਂ ਉਹ ਤੋਂ ਦੁਬਾਰਾ ਫੇਰ ਪੁੱਛੂੰਗਾ ਤੇ ਵੀ ਭਾਈ ਜੇ ਹੋਇਆ ਤਾਂ ਮੈਨੂੰ ਤੁਸੀਂ ਇੱਕ ਵਾਰੀ ਮਿਲਾ ਦਿਓ ਬੰਦਿਆਂ ਨੂੰ ਜਾਂ ਕੋਈ ਗੱਲ ਕਰੋ, ਫਿਰ ਆਪਾਂ ਇਹ ਚੀਜ਼ ਨੂੰ ਤਾਂ ਬਕਾਇਦਾ ਰੱਖਾਂਗੇ ਗੱਲ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਵੀਰੋ, ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ, ਘੰਟੀ ਜੀ ਦੱਬ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।